ਮੇਰਾ ਨਾਮ ਹਿਮਾਂਸ਼ੀ ਹੈ, ਮੈਂ ਅੱਠਵੀਂ ਕਲਾਸ ਦੀ ਵਿਦਿਆਰਥਣ ਹਾਂ। ਮੇਰੇ ਨਾਲ ਮੇਰੇ ਸਕੂਲ ਦਾ ਨਾਮ I R B ਹੈ ਅਤੇ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਮੈਂ ਪੂਰੇ ਡਿਸਟ੍ਰਿਕਟ ਦੇ ਵਿੱਚ ਟੌਪ ਕੀਤਾ ਹੈ ਅਤੇ ਪੂਰੇ ਪੰਜਾਬ ਦੇ ਵਿੱਚ ਮੇਰਾ ਬਾਰ੍ਹਵਾਂ ਰੈਂਕ ਹੈ। I score five eighty-nine out of six hundred and ਮੇਰੀ ਪਰਸੈਂਟੇਜ ਅਠਾਨਵੇਂ ਪੁਆਇੰਟ ਇੱਕ ਛੇ ਪਰਸੈਂਟੇਜ ਹੈ। ਬਹੁਤ ਵਧੀਆ ਤਰੀਕੇ ਦੀ ਸਟੱਡੀ ਕਰਵਾਈ ਜਾਂਦੀ ਹੈ ਅਤੇ ਉਹ ਸਾਡੇ ਟੀਚਰ ਸਾਹਿਬਾਨ ਬਹੁਤ ਹੀ ਜ਼ਿਆਦਾ ਮਿਹਨਤੀ ਸਨ ਅਤੇ ਉਹ ਹਰ ਵੇਲੇ ਸਾਡੇ ਵੱਲ ਹੀ ਜ਼ਿਆਦਾ ਧਿਆਨ ਦਿੰਦੇ ਸਨ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਉਣਾ ਹੈ ਅਤੇ ਉਹਨਾਂ ਨੂੰ ਕਿਸੇ ਵੱਡੇ ਮੁਕਾਮ ਤੇ ਪਹੁੰਚਾਉਣਾ ਹੈ। ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਜਦੋਂ ਮੈਨੂੰ ਪਤਾ ਚੱਲਿਆ ਕਿ ਮੇਰੇ ਪੂਰੇ ਪੰਜਾਬ ਦੇ ਵਿੱਚ ਬਾਰ੍ਹਵਾਂ ਰੈਂਕ ਅਤੇ ਪੂਰੇ ਡਿਸਟ੍ਰਿਕਟ ਦੇ ਵਿੱਚ ਪਹਿਲਾ ਰੈਂਕ ਹੈ, ਤਾਂ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਅਤੇ ਮੇਰੇ ਪੇਰੈਂਟਸ ਦਾ ਵੀ ਪੂਰਾ ਮਤਲਬ ਮੇਰੇ ਪੇਰੈਂਟਸ ਦਾ ਵੀ ਬਹੁਤ ਖੁਸ਼ੀ ਹੋਈ ਅਤੇ ਉਹਨਾਂ ਦਾ ਪੂਰਾ ਨਾਮ ਰੋਸ਼ਨ ਹੋਇਆ ਪੂਰੇ ਡਿਸਟ੍ਰਿਕਟ ਅਤੇ ਪੂਰੇ ਪਿੰਡ ਵਿੱਚ। ਮੈਂ ਉਹਨਾਂ ਸਭ ਨੂੰ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਡੇ ਘਰ ਆਏ ਅਤੇ ਤੁਸੀਂ ਸਾਨੂੰ ਫੋਨ ਕਰਕੇ ਸਾਨੂੰ ਵਧਾਈ ਦਿੱਤੀ ਅਤੇ ਇਹ ਸਾਡੇ ਲਈ ਬਹੁਤ ਹੀ ਜ਼ਿਆਦਾ ਵੱਡੀ ਗੱਲ ਹੈ। ਮੈਂ ਉਹਨਾਂ ਲਈ ਇਹ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਵੱਧ ਤੋਂ ਵੱਧ ਮਿਹਨਤ ਕਰੋ, ਨਹੀਂ ਨਹੀਂ ਤਾਂ ਤੁਸੀਂ ਵੱਧ ਤੋਂ ਵੱਧ ਨਹੀਂ ਮਿਹਨਤ ਕਰੋਗੇ ਤੇ ਫਿਰ ਤੁਸੀਂ ਤੇ ਐਵੇਂ ਦਿਹਾੜੀਆਂ ਲਗਾਓਗੇ। ਤੁਸੀਂ ਮਿਹਨਤ ਕਰੋ ਅਤੇ ਡਿਸਐਡਵਾਂਟੇਜ ਨਹੀਂ ਰੱਖਣੇ ਮੋਬਾਈਲ ਦੇ, ਤੁਸੀਂ ਐਡਵਾਂਟੇਜ ਰੱਖਣੇ ਆ, ਕਿਉਂਕਿ ਐਡਵਾਂਟੇਜ ਹੈ ਜਿਹੜੇ ਮੋਬਾਈਲ ਫੋਨ ਦੇ, ਐਡਵਾਂਟੇਜ ਵੀ ਹੈ ਤੇ ਡਿਸਐਡਵਾਂਟੇਜ ਵੀ ਹੈ। ਐਡਵਾਂਟੇਜ ਉਹ ਹੈ ਕਿ ਤੁਸੀਂ ਸਟੱਡੀ ਦੇ ਰਿਲੇਟਡ ਅਗਰ ਮੋਬਾਈਲ ਫੋਨ ਤੇ ਜੇਕਰ ਤੁਸੀਂ ਚੈੱਕ ਕਰਦੇ ਹੋ ਤਾਂ ਉਹ ਤੁਹਾਡੀ ਸਿਹਤ, ਮਤਲਬ ਕਿ ਤੁਹਾਡੀ ਸਟੱਡੀ ਲਈ ਵੀ ਬਹੁਤ ਵਧੀਆ ਹੈ ਤੇ ਤੁਹਾਡੇ ਫਿਊਚਰ ਨੂੰ ਵੀ ਬ੍ਰਾਈਟ ਬਣਾਉਂਦਾ ਹੈ। ਤੇ ਜੇ ਤੁਸੀਂ ਡਿਸਐਡਵਾਂਟੇਜ ਦੀ ਬਾਤ ਡਿਸਐਡਵਾਂਟੇਜ ਦੀ ਗੱਲ ਕਰਦੇ ਹੋ ਤਾਂ ਡਿਸਐਡਵਾਂਟੇਜ ਦੇ ਵਿੱਚ ਬਹੁਤ ਹੀ ਜ਼ਿਆਦਾ ਬੁਰੀ ਆਦਤਾਂ, ਜਿਵੇਂ ਕਿ ਇੰਸਟਾਗ੍ਰਾਮ ਚਲਾਉਣਾ, ਬੇਫਾਲਤੂ ਰੀਲਸ ਦੇਖਣਾ, ਫੇਸਬੁੱਕ ਚਲਾਉਣਾ, WhatsApp 'ਚ ਸਟੇਟਸ ਦੇਖਣੇ, ਬਹੁਤ ਹੀ ਜ਼ਿਆਦਾ ਬਹੁਤ ਹੀ ਸਾਡੀ ਸਿਹਤ ਲਈ ਇਹ ਫਜ਼ੂਲ ਟਾਈਮ ਹੈ। ਮੇਰਾ ਸੁਪਨਾ ਹੈ ਕਿ ਮੈਂ ਡਾਕਟਰ ਬਣ ਕੇ ਲੋਕਾਂ ਦੀ ਸੇਵਾ ਸੇਵਾ ਕਰਾਂ ਅਤੇ ਮੈਂ ਚਾਹੁੰਦੀ ਹਾਂ ਕਿ ਮੈਂ ਵੱਧ ਤੋਂ ਵੱਧ ਪੜ੍ਹਾਈ ਕਰਕੇ ਡਾਕਟਰ ਬਣ ਜਾਵਾਂ ਅਤੇ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਾਂ।
ਮੈਡਮ, ਮੈਨੂੰ ਬਹੁਤ ਅੱਛਾ ਲੱਗਿਆ। ਜਦੋਂ ਮੈਡਮ ਇਹਨਾਂ ਦਾ ਰਿਜ਼ਲਟ ਆਇਆ ਅੱਠਵੀਂ ਦਾ, ਤੇ ਮੈਂ ਘਰ 'ਚ ਨਹੀਂ ਸੀ ਹੈਗੀ, ਮੈਂ ਬਾਹਰ ਸੀ। ਉਸ ਤੋਂ ਬਾਅਦ ਸਾਨੂੰ ਮੈਡਮਾਂ ਦੇ ਫੋਨ ਆ ਗਏ ਤੇ ਅਸੀਂ ਦੌੜਦੇ ਮੈਡਮ ਆਪਣੇ ਘਰ ਨੂੰ ਆਏ, ਦੇਖਿਆ ਕਿ ਸੱਚ ਗੱਲ ਹੈ। ਤੇ ਘਰ 'ਚ ਵੀ ਕਾਫੀ ਰੌਣਕ ਹੋਈ ਦੀ ਸੀ ਵਧਾਈਆਂ ਦੇਣ ਵਾਲੇ। ਉਹਦੀਆਂ ਟੀਚਰਾਂ ਵੀ ਫੋਨ ਤੇ ਫੋਨ ਕਰ ਰਹੀਆਂ ਸੀ, ਪ੍ਰਿੰਸੀਪਲ ਵੀ ਫੋਨ ਕਰ ਰਹੇ ਸੀ। ਉਸ ਤੋਂ ਬਾਅਦ ਮੈਡਮ ਸਾਨੂੰ ਗਲੀ ਮੁਹੱਲੇ ਦੇ ਬਹੁਤ ਜ਼ਿਆਦਾ ਕਿ ਮੈਸੇਜ ਆਏ, ਘਰ ਖੁਦ ਵੀ ਆਏ ਕਿ ਵਧਾਈ ਦੇਣ ਆਏ, ਤੇ ਬਹੁਤ ਵਧੀਆ ਲੱਗਿਆ। ਤੇ ਮੈਂ ਤੇ ਮੈਡਮ ਇਹੋ ਕਹਿਣਾ ਚਾਹੁੰਦੀ ਹਾਂ ਕਿ ਬੇਟੀਆਂ ਨੂੰ ਵੱਧ ਤੋਂ ਵੱਧ ਪੜ੍ਹਾਓ। ਮੇਰੀ ਬੇਟੀ ਨੇ ਮੇਰਾ ਨਾਂ ਰੋਸ਼ਨ ਕੀਤਾ ਪਿੰਡ ਜੰਗਲਾਂ ਦੇ ਵਿੱਚ। ਤੇ ਚਲੋ ਜਿਸ ਤਰ੍ਹਾਂ ਵੀ ਹੈ ਆ, ਬਹੁਤ ਜ਼ਿਆਦਾ ਇਹਦੇ ਪਾਪਾ ਵੀ ਮਿਹਨਤ ਕਰਦੇ ਆ, ਅਸੀਂ ਵੀ ਖੁਦ ਮਿਹਨਤ ਕਰਦੇ ਆ, ਭਰਾ ਵੀ, ਬ੍ਰਦਰ ਵੀ ਇਹਦਾ ਮਿਹਨਤ ਕਰਦਾ ਆ, ਤੇ ਦਸ ਸਾਲ ਛੋਟੀ ਆ ਆਪਣੇ ਵੀਰੇ ਤੋਂ। ਸਰ ਤੇ ਮੈਡਮ ਬਹੁਤ ਜ਼ਿਆਦਾ ਪੜ੍ਹਦੀ ਆ। ਅਸੀਂ ਇਹਦੀ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ, ਜਿੱਥੋਂ ਤੱਕ ਵੀ ਸਾਡੀ ਪਹੁੰਚ ਆ ਕਰਾਂਗੇ। ਜੇ ਉਹਦਾ ਸੁਪਨਾ ਡਾਕਟਰ ਬਣਨ ਦਾ ਤੇ ਜ਼ਰੂਰ ਬਣਾਵਾਂਗੇ।